11 اگست 2025 ਦਿਨ ਸੋਮਵਾਰ ਤੇ ਆਸ਼ਾ ٹرسٹ ਚੋਂ ਨਿਕਲਦੇ ਨਿਕਲਦੇ ਆਪਾਂ ਨੂੰ 9:30 ਵਜੇ ਦੇ ਲਵੇ ਤਵੇ ਸਮਾਂ ਜਿਹੜਾ ਹੋ ਗਿਆ ਅੱਜ ਦਾ ਤੇ ਸਮਾਨ ਸਲਾ ਸੈੱਟ ਕਰਕੇ ਤੇ ਆਪਾਂ ਹਾਈਵੇ ਤੇ ਆਣ ਕੇ ਖੜੇ ਸੀਗੇ ਇਧਰ ਰੱਬ ਨੇ ਆ ਕੈਂ ਮਣ ਕੈਂ ਮਣ ਸ਼ੁਰੂ ਕਰ ਮੌਸਮ ਤਾਂ ਵੈਸੇ ਸਾਫ਼ ਸੀ ਐਵੇਂ ਨਹੀਂ ਲੱਗਦਾ ਸੀ ਕੋਈ ਮੀਂਹ ਕਿਸੇ ਪਾਸੇ ਆਊਗਾ ਪਰ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਆ ਕਦੋਂ ਧੁੱਪ ਕੱਢ ਦੇ ਤੇ ਕਦੋਂ ਮੀਂਹ ਪਾ ਦੇ ਇਹ ਗੱਲਬਾਤ ਆ ਤੇ ਰੱਬ ਨੇ ਸੋਣਾ ਕਹਿ ਸਕਦੇ ਆ ਮੋਲ ਬਣਾਤਾ ਇਕਦامی ਤੇ ਸਪੀਡ ਜਿਹੜੀ ਵਧਾਤੀ ਆ ਮੈਂ ਦੀ ਤੇ ਹੁਣ ਆਪਾਂ ਨੂੰ ਸਾਹਮਣੇ ਪੈਟਰੋਲ ਪੰਪ ਆ ਉੱਥੇ ਸਾਈਕਲ ਲੈ ਕੇ ਜੰਨੇ ਆ ਤੇ ਉੱਥੇ ਇੱਕ ਵਾਰੀ ਰੁਕਦੇ ਆ ਆਪਾਂ ਨਵੀਂ ਵੀਡੀਓ ਨਵੇਂ ਬਲੌਗ ਚ ਭੈਣ ਭਰਾ ਮਾਤਾ ਬਜ਼ੁਰਗ ਛੋਟੇ ਵੱਡੇ ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਸਾਰਿਆਂ ਨੂੰ ਦਸ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਹਮਣੇ ਤੁਸੀਂ ਦੇਖੀ ਜਾਨੇ ਹੋ ਗੋਮਤੀ ਨਦੀ ਵਗਦੀ ਹੋਈ ਤੇ ਜਿਹੜੀ ਕਹਿੰਦੇ ਕਿ ਭਾਈ 960 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਣ ਕੇ ਤੇ ਗੰਗਾ ਵਿੱਚ ਅਜੇ ਦਾ ਦਾ ਸੰਗਮ ਹੋ ਜਾਂਦਾ ਹੈ ਔਰ ਆਪ ਇੱਕ ਵਾਰ ਆਪਣਾ ਆਪਣਾ ਪਰਿਚੇ ਦੇ ਦੇ ਤਾਂ ਮੈਂ ਬੈਟਰ ਤਰੀਕੇ ਸੇ ਬਤਾ ਸਕਦਾ ਮੇਰਾ ਮੋਨੀ ਕੁਮਾਰੀ ਮੈਂ ਭੰਦਾਸ ਤਰ੍ਹਾਂ ਸੇ ਆਤੀ ਹੂੰ ਔਰ ਮੈਂ ਯਾ ਵਨ ਡੇ ਐਗਜ਼ਾਮ ਔਰ ਸੀਜੀਐਲ ਜਿਹੇ ਇੰਜਾਮੋਂ ਕੀ ਤਿਆਰੀ ਕਰ ਰਹੀ ਸੀਜੀਐਲ ਵੈਰੀ ਨਾਈਸ ਐਸਐਸਸੀ ਸੀਜੀਐਲ ਕੀ ਤਿਆਰੀ ਕਰ ਰਹੇ ਹੋ ਔਰ ਆਪ ਮੇਰਾ ਨਾਮ ਪੂਨਮ ਮਿਸ਼ਾ ਤੇ ਮੈਂ ਪਾਸ ਕੀਤਾ ਹੂੰ ਪੈਟੀ ਚਾਤੀ ਹੂੰ ਵੈਸੇ ਕਰਦੀ ਯੂਪੀਸੀ ਕੀ ਤਿਆਰੀ ਕਰ ਰਹੀ ਹੂੰ ਯੂਪੀਸੀ ਕੀ ਨਹੀਂ ਨਹੀਂ ਉੱਤਰ ਪ੍ਰਦੇਸ਼ ਪੁਲਿਸ ਕੀ

वो नहीं करवा पाते हैं इंडिया के अंदर इतनी सब चीज़ें कुछ नहीं हो पाता है अपना हिमाचल के देख लो आप बड़े बड़े घने घने जंगल काटे गए अभी छत्तीसगढ़ में एक जंगल था उसका नाम नहीं मैं जानता वो भी काटा गया इतने घने जंगल काटे जा रहे हैं ग्लोबल वार्मिंग बढ़ रही है जो पहले अब हर एक अब देख सकते हो गंगा जी में कैसे फ्लड के हालात है ये सब बे मौसम बारिश हो जाना ठीक है गर्मी बहुत ज़्यादा पड़ना है नजायज कारण कुछ भी होते रह होते रह रहा है कुछ भी होए जा रहा है और तो यही कई कारण हैं ग्लोबल वार्मिंग के ऊपर जो है हम सब जागरूक नहीं हैं तो हम यही जागरूकता के लिए निकले हैं फिर लोग यही सोचते थे कि पंजाब ऐसा है पंजाब ऐसा है पंजाब में आजकल जो है ऐसी मूवमेंट्स भी चलती हैं जो लोग करते हैं कि हम पंजाब को सुधारें कुछ करें ऐसा करें तो हमने भी एक हमारा टीचर था जिसको हम मोटिव बोल देते हैं अपना गोल कि हम पंजाब के लिए कुछ ऐसी चीज़ें करें कि पंजाब को लगे कि हम जो है नशे को दूर कर रहे हैं जागरूक कर रहे हैं तो हमने साइकिल पे जो है सफ़र करने के लिए हमने शुरुआत कर ली तो साइकिल पे हम इंडिया घूम रहे हैं इसके बाद हम इंडिया के बाद इंटरनेशनल सफर भी करेंगे इंटरनेशनल के बाद हम देखो कहाँ तक जाते हैं लेकिन अब छोड़ेंगे नहीं क्योंकि निकले हैं तो छोड़ना नहीं है लेकिन तो मैंने ये देखा है कि जो गर्ल्स होती है ना उनकी लीडरशिप क्वालिटी बहुत अच्छी होती है वो लीडर अच्छे बन सकते हैं तो आप लीडर बन के घर के जो है करें क्योंकि तो आजकल तो लेडीज़ फ़र्स्ट होती है लेडीज़ करती हैं है हर एक चीज़ में अपना जो है आगे करके तो आप ये भी कोशिश करिए घर सबसे पहले अगर घर छूटेगा तभी हम बाहर सुधार पाएंगे ना अगर हम ये कहें बाहर जनता को सुधार दें और में हमारा सुधरे ना तो फिर ये अच्छी बात नहीं ना है तो बच्चों नहीं 어니, 들 아니자, 이거. 좀야 ਜੋ ਤੁਹਾਨੂੰ ਆਇਆ। ਹਾਂ। ਇੱਕ ਫੋਟੋ ਸਾਈਕਲ। ਅੱਲ ਕਰੀਏ ਆਪਾਂ ਆਸਾ ٹرسٹ ਦੀ ਤੇ ਉਹਨਾਂ ਨੇ ਆਪਣਾ ਬਹੁਤ ਜ਼ਿਆਦਾ ਮਾਨ ਸਤਕਾਰ ਕੀਤਾ ਜਿਵੇਂ ਤੁਸੀਂ ਕੱਲ ਦੀ ਵੀਡੀਓ ਚ ਦੇਖੇ ਹੋਣਾ। ਮੇ ਪਏ ਜੁਨਾਹ ਰਹਿਣ ਸਾਂ ਦੀ ਵਸਤਾ ਬਹੁਤ ਵਧੀਆ ਕੀਤੀ ਬਹੁਤ ਵਧੀਆ ਆਪਣਾ ਪ੍ਰਸ਼ਾਦਾ ਪਾਣੀ ਸ਼ਕਾਇਆ ਤੇ ਅੱਜ ਆਪਾਂ ਨੂੰ ਜਿਹੜੀ ਆਸ਼ਾ ਟਰਸਟ ਦੇ ਵਿੱਚ ਲਾਇਬ੍ਰੇਰੀ ਬਣੀ ਵੀ ਹੈ ਜਿਹਦੇ ਵਿੱਚ ਵੱਡੇ ਵੱਡੇ ਉਹਧਿਆ ਦੇ ਤਿਆਰੀ ਕਰਨ ਵਾਸਤੇ ਕਿਤਾਬਾਂ ਰੱਖੀਆਂ ਮੈਂ ਫ੍ਰੀ ਐਂਡ ਪੋਸਟ ਤੇ ਜਿਹੜੀਆਂ ਪੜ੍ਹਨਾ ਤਿਆਰੀ ਕਰਦੀਆਂ ਉਹਨਾਂ ਨੂੰ ਆਪਣੇ ਨਾਲ ਸਾਰਿਆਂ ਨਾਲ ਮਿਲਾਇਆ ਜਿਨ੍ਹਾਂ ਦੇ ਕਹਿ ਸਕਦੇ ਆਪਾਂ ਮਾਪਿਓ ਹੈ ਖਰਚਾ ਨਹੀਂ ਚੱਕ ਸਕਦੇ ਇੰਨੀਆਂ ਮਹਿੰਗੀਆਂ ਮਹਿੰਗ ਕਿਤਾਬਾਂ ਦਾ ਤੇ ਉਹਨਾਂ ਨੂੰ ਨਹੀਂ ਪੜਾ ਸਕਦੇ ਉਹ ਆਸ਼ਾ ਟਰਸਟ ਫ੍ਰੀ ਐਂਡ ਪੋਸਟ ਉੱਥੇ ਲਾਇਬ੍ਰੇਰੀ ਬਣਾਈ ਵੀ ਆ ਉਹਦੇ ਵਿੱਚ ਉਹ ਪੜ੍ਹਦੀਆਂ ਉਹਨਾਂ ਵੱਲੋਂ ਵੀ ਆਪਾਂ ਨੂੰ ਮਾਨ ਸਤਕਾਰ ਬਖਸ਼ਿਆ ਗਿਆ ਆਪਾਂ ਨੂੰ ਸਰਪਾ ਪਾਇਆ ਗਿਆ ਉਹਨਾਂ ਦਾ ਵੀ तहे ਦਿਲੋਂ ਧੰਨਵਾਦ ਕਰਦੇ ਆਂ ਤੇ ਗੱਲ ਕਰੀ ਆਪਾਂ ਆਸ਼ਾ ਟਰੱਸਟ ਜਿਹੜੇ ਉਥੇ ਸੀਈਓ ਸਰ ਚਲਾਉਂਦੇ ਆ ਉਹਨਾਂ ਦਾ ਵੀ तहे ਦਿਲੋਂ ਧੰਨਵਾਦ ਕਰਦੇ ਆਂ ਉਹਨਾਂ ਦੇ ਪਰਿਵਾਰ ਦਾ ਜਿਨ੍ਹਾਂ ਨੇ ਇੰਨਾ ਮਾਨ ਸਤਕਾਰ ਬਖਸ਼ਿਆ ਆਪਾਂ ਨੂੰ ਇੰਨਾ ਜਿਹੜਾ ਪਿਆਰ ਦਿੱਤਾ ਤੇ ਇੱਧਰ ਆਪਣੇ ਹਰਪਾਲ ਬਾਈ ਆ ਪਾਣੀ ਪੂਣੀ ਭਰ ਕੇ ਤੇ ਗੱਡੀਆਂ ਦੁਆਰੇ ਖਿੱਚਣ ਵਾਸਤੇ ਤਿਆਰ ਹੋ ਗਿਆ ਇਹਨਾਂ ਨਾਲ ਥੋੜੀ ਜਿਹੀ ਬਾਤਲਾਬ ਸਾਂਝੀ ਕਰ ਲਈ ਆਪਾਂ ਸਸਰੀਕਾਰ ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਆਪਾਂ ਵੀ ਜਮਾ ਠੀਕ ਠਾਕ ਆ ਤੇ ਅੱਜ ਜਿਵੇਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਰਾਤ ਪਤਾ ਲੱਗ ਗਿਆ ਵੀ ਭਾਈ ਕਿੰਨਾ ਕੁ ਪਿਆਰ ਆਪਣੇ ਯੂਪੀ ਵਾਲੇ ਭਰਾਵਾਂ ਤੋਂ ਆਪਾਂ ਨੂੰ ਮਿਲ ਰਿਹਾਗਾ ਤੇ ਭਾਈ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਪਹਿਲਾਂ ਆਪਾਂ ਘੁੰਮੀਆਂ ਫਿਰਿਏ ਤੇ ਫਿਰ ਆਪਾਂ ਜਿਹੜੇ ਕਿਸੇ ਬਾਰੇ ਵਾਰਤਾਲਾਪ ਕਰਨ ਦੀ ਗੱਲ ਕਰੀਏ ਵੀ ਭਾਈ ਉਹ ਸਟੇਟ ਆਏ ਆ ਉਹ ਸਟੇਟ ਆਏ ਆ ਆਪਾਂ ਨੇ ਪਹਿਲਾਂ ਘੁੰਮ ਲੈਣਾ ਚਾਹੀਦਾ ਸਾਰੇ ਸਟੇਟ ਹੀ ਬਹੁਤ ਵਧੀਆ ਨੇ ਭਾਈ ਜੋ ਕਿ ਪੰਜ ਉਂਗਲਾਂ ਇੱਕ ਬਰਾਬਰ ਨਹੀਂ ਨਾ ਹੁੰਦੀਆਂ ਜਿਵੇਂ ਤੇ ਉਵੇਂ ਹੀ ਆਪਣੇ ਬਈ ਆਪਣੇ ਜਿਹੜੇ ਭਾਈਚਾਰਾ ਹੁੰਦਾਗਾ ਐ ਨਹੀਂ ਹੁੰਦਾ ਵੀ ਕੋਈ ਨਾ ਕੋਈ ਤਾਂ ਕਿਸੇ ਸਟੇਟ ਦੇ ਵਿੱਚ ਵੀ ਜਿਵੇਂ 70% ਲੋਕ ਹੁੰਦੇ ਆ ਜਿਵੇਂ 85% ਮੇਰੇ ਸਾਹ ਨਾਲ ਤੁਸੀਂ 95% ਜਿਹੜੇ ਲੋਕ ਲਾ ਲੋ ਬਹੁਤ ਵਧੀਆ ਨੇ ਯੂਪੀ ਦੇ ਤੇ 5% ਜਿਹੜਾ ਹਿੱਸਾ ਤੁਸੀਂ ਲਾ ਲੋ ਵੀ ਖਰਾਬ ਹੀ ਹੋਊਗਾ ਬਾਈ ਪਰ ਆਪਾਂ ਨੂੰ ਅੱਜ ਤੱਕ ਕੋਈ ਖਰਾਬ ਨਹੀਂ ਮਿਲਿਆ ਤੇ ਆਪਾਂ ਨੂੰ ਵਧੀਆ ਸਾਰੇ ਮਿਲਦੇ ਰਹੇ ਆ ਤੇ ਵਧੀਆ ਆਪਾਂ ਨੂੰ ਪਿਆਰ ਮਿਲਦਾ ਰਿਹਾ ਜਿਵੇਂ ਤੁਸੀਂ ਪਿਆਰ ਦੇ ਰਹੇ ਹੋ ਉਵੇਂ ਹੀ ਆ ਬਾਈ ਦੇ ਰਿਹਾ ਜੀ ਇੰਨੀਆਂ ਗੱਲਾਂ ਬਾਤਾਂ ਨਾਲ ਹੀ ਆਪਾਂ ਮਾਫੀ ਚਾਹੁੰਨੇ ਆ ਤੇ ਕੋਚਾ ਨਹੀਂ ਮੈਂ ਬੋਲ ਲਗਾ ਤਾ ਮaaf ਕਰਨਾ ਜੀ ਤੇ ਜਲਦੀ ਆਪਾਂ ਗਾਜੀਪੁਰ ਦੇਰਾ ਖਾਂ ਤੇ ਬਹੁਤ ਬਹੁਤ ਧੰਨਵਾਦ ਬਈ ਹਰਪਾਲ ਹਰਤਲਾਬ ਸਾਂਝੀ ਕਰਨ ਵਾਸਤੇ ਤੇ ਹੁਣ ਆਪਾਂ ਗਾਜੀਪੁਰ ਦੇ ਸਫਰਾਂ ਦੇ ਵਿੱਚ ਬਾਕੀ ਦੀ ਵਾਰ ਤਲਾਬ ਸਾਂਝੀ ਕਰਦੇ ਰਾਵਾਂਗੇ ਤੁਹਾਡੇ ਨਾਲ ਗਾਜੀਪੁਰ ਸ਼ਹਿਰ ਹੈ ਜਿਹੜਾ 4 ਕਿਲੋਮੀਟਰ ਹੈ ਗਿਆ ਤੇ ਮੌਸਮ ਦੀ ਗੱਲ ਕਰੀਏ ਤਾਂ ਬੱਦਲਵਾਈ ਜੀ ਬਣੀ ਪਈ ਹੈ ਦੇਖ ਸਕਦੇ ਹੋ ਤੇ ਸਫਰ ਹੈ ਜਿਹੜਾ ਸੋਹਣਾ ਨਹੀਂ ਬੜੀ ਜਾਂਦਾ ਜਿਵੇਂ ਆਪਾਂ ਲੇਟ ਚੱਲੇ ਸੀ ਥੋੜਾ ਜਿਹਾ ਸਮਾਂ ਜਿਹੜਾ 4:40 ਹੋ ਗਏ ਤੇ ਆਪਾਂ ਇਸ ਟਾਈਮ ਖੜੇ ਹਾਂ ਉੱਤਰ ਪ੍ਰਦੇਸ਼ ਦੇ ਪੂਰਬ ਦਿਸ਼ਾ ਗਾਜੀਪੁਰ ਜ਼ਿਲ੍ਹੇ ਵਿੱਚ ਤੇ ਜਿਹੜਾ ਕੀ ਗੁਲਾਬ ਜਲਦੀ ਖੁਸ਼ਬੂ ਦੇ ਨਾਲ ਪੂਰੇ ਉੱਤਰ ਪ੍ਰਦੇਸ਼ ਦੇ ਵਿੱਚ ਇਹ ਜ਼ਿਲ੍ਹਾ ਫੇਮਸ ਹੈ ਏ ਵੀ ਬੋਲਿਆ ਜਾਂਦਾ ਹੈ ਸ਼ਹਿਰ ਨੂੰ ਕਿ ਭਾਈ ਅੰਗਰੇਜ਼ਾਂ ਦੁਆਰਾ ਵਿਸ਼ਵ ਦਾ ਸਭ ਤੋਂ ਵੱਡਾ ਫੀਮ ਦਾ ਕਾਰਖਾਨਾ ਵੀ ਬਣਾਇਆ ਗਿਆ ਸੀ ਇੱਥੇ। ਸਮਾਂ ਜਿਹੜਾ 5:30 ਦੇ ਲਵੇ ਤਵੇ ਹੋ ਗਿਆ ਤੇ ਆਪਾਂ ਗਾਜਰੀਪੁਰ ਦੀਆਂ ਪਤਲੀਆਂ-ਪਤਲੀਆਂ ਗਲੀਆਂ ਵਿੱਚ ਦੀ ਘੁੰਮਦੇ ਫਿਰਦੇ ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸੁਬਾਹ ਮਹਾਰਾਜਨ ਟੋਲੀ ਗਾਜਰੀ ਤੇ ਬਾਬਾ ਜੀ ਨੇ ਬਾਰਤਲਾਵ ਕਰ ਲਈ ਤੇ ਬਾਬਾ ਜੀ ਨੇ ਕਹਿੰਦੇ ਵੀ ਪੁੱਸੀ ਭਾਈ ਰਾਤ ਇੱਥੇ ਰੁੱਕ ਸਕਦੇ ਹੋ। ਤੇ ਹੁਣ ਆਪਾਂ ਸਾਈਕਲ ਆਪਣੇ ਅੰਦਰ ਲਾ ਕੇ ਤੇ ਫਿਰ ਆਪਾਂ ਸ਼ਹਿਰ ਦਾ ਜਿਹੜਾ ਵੀ ਅੱਲਾ ਭੱਲਾ ਹੈ ਉਹ ਦੇਖਣ ਚੱਲਦੇ ਆਂ ਤੇ ਸੂਰਜ ਮਹਾਰਾਜ ਵੀ ਥੋੜਾ ਥੱਲੇ ਨੂੰ ਜਾਣ ਲੱਗ ਗਿਆ ਤੇ ਅੱਜ ਦੇ ਦਿਨ ਦੀ ਟਾਟਾ ਬਾਏ ਬਾਏ ਕਰਨ ਲੱਗ ਗਿਆ ਤੇ ਆਦਰ ਆਪਣੇ ਨੀਸ਼ੂ ਭਾਈ ਬੈਠੇ ਆ ਤੇ ਫੋਨ ਜਿੱਚ ਉਂਗਲਾਂ ਮਾਰੀ ਜਾਂਦੇ ਤੇ ਭਾਈ ਕਹਿੰਦੇ ਵੀ ਜਲਦੀ ਜਲਦੀ ਚੱਲੀਏ ਕਿੱਥੇ ਜਾਣਾ ਨੀਸ਼ੂ ਭਈ ਆਪਾਂ ਲੋਰਡ ਕਾਰਨਲਿਸ ਦੀ ਕਬਰ ਤੇ ਜਿਹੜਾ ਗਵਰਨਰ ਸੀਗਾ ਠੀਕ ਆ ਠੀਕ ਆ ਭਾਈ ਕੁਝ ਨਹੀਂ ਹੋਗਾ ਮੇਰੇ ਕੋਲੋਂ ਕੁਝ ਨਹੀਂ ਹੋਏਗਾ ठीक है आप हम उस जगह पर चलते हैं क्या नहीं होगा ऑनलाइन आपके नंबर पे कर देते हैं ਸਕ੍ਰੀਨ ਦੇ ਉੱਤੇ ਤੁਸੀਂ ਜੋ ਦੇਖ ਰਹੇ ਹੋ ਜੀ ਉਹ ਮਕਬਰਾ ਹੈਗਾ ਆਪਣੇ ਅੰਗਰੇਜ਼ ਗਵਰਨਰ ਦਾ ਜੀ ਤੇ ਉਹਦਾ ਨਾਂ ਸੀਗਾ ਜੀ ਲord ਕੌਰਨਵਾਲਿਸ ਤੇ ਉਹ ਕੌਰਨਵਾਲਿਸ ਜਿਹੜਾ ਬੰਦਾ ਸੀਗਾ ਉਹ ਗੋਡੀ ਸੀਗਾ ਜੀ ਗਵਰਨਰ ਜਨਰਲ ਆਫ ਇੰਡੀਆ ਸੀਗਾ ਫਾਰਮਰ ਜਨਰਲ ਤੇ ਅ ਗਵਰਨਰ ਜਿਹੜਾ ਦਾ ਕੰਮ ਕੀ ਹੁੰਦਾ ਜੀ ਨੋਟਾਂ ਦੇ ਆਪਣੇ ਆਪ ਦੇ ਸਿਗਨੇਚਰ ਜੀ ਕਰਨਾ ਤੇ ਬਸ ਉਹੀ ਇਹ ਕਰਦਾ ਸੀਗਾ ਤੇ ਅੱਜ ਅੱਜ ਫੇਰ ਸਾਡੇ ਵੀ ਨੋਟਾਂ ਦੇ ਨੇ ਸਿਗਨੇਚਰ ਕਰਤੇ 300 ਰੁਪਈਆ ਦੇ ਆਇਓ ਨਾ ਜੀ ਗਾਜੀਪੁਰ ਕਦੀ ਆਇਓ ਇਥੇ ਨਾ ਆਇਓ ਕਿਸੇ ਮੰਦਰ ਗੁਰੂ ਘਰ ਜਾਇਓ ਜੀ ਉਥੇ ਨਤਮਸਤਕ ਹੋ ਕੇ ਪ੍ਰਾਰਥਨਾ ਕਰ ਲਿਓ ਮਰਿਆ ਨੂੰ ਦੇਖਣ ਨਾ ਆਓ ਜੀ ਬਸ ਆਪਾਂ ਇਹੀ ਕਹਿੰਨੇ ਆ ਥਿਸ ਇਜ਼ ਜੈਨੂਅਨ ਰਿਵਿਊ ਤੇ ਇਹ ਜੈਨੂਅਨ ਰਿਵਿਊ ਹੈ ਤੇ ਤਨੂ ਕਿਦਾਂ ਦਾ ਲੱਗਿਆ ਸੰਦੀ ਦਿਲੋਂ ਦੱਸਿ ਯਾਰ ਮੈਂ ਆ ਦੀ ਗੱਲ ਨਹੀਂ ਵੀ ਇਹ ਕੀ ਬੋਤੇ ਆ ਦੇਖਣਾ ਹੈ ਆਪਣੇ ਤਾਂ ਪੰਜਾਬੀ ਬੋਤੀ ਕਹਿੰਦੇ ਬੋਤੇ ਆ ਬਣਿਆ ਤੇ ਭਾਈ ਇਹਦੇ ਆਲੇ-ਦੁਆਲੇ ਚਾਰੇ ਪਾਸੇ ਆ ਲਾ ਰੱਖੀ ਹੈ ਜਿਵੇਂ ਕਹਦੀ ਆ ਆਪਾਂ ਖੇਤਾਂ 'ਚ ਲਾਈ ਹੁੰਦੀ ਤਾਰਬੰਦੀ ਉਹ ਗੱਲਬਾਤ ਹੈ ਤੇ ਪਾਰਕ ਦੇ ਆਲੇ-ਦੁਆਲੇ ਬਣਾ ਰੱਖਿਆ ਤੇ ਇਹਦਾ ਕੰਮ ਕੀ ਹੁੰਦਾ ਸੀਗਾ ਨੋਟਾਂ ਦੇ ਬਸ ਸਾਈਨ ਕਰਨੀ ਬ ਬਸ ਉਹ ਪਤਾ ਨਹੀਂ ਕੀ ਕਰਦਾ ਹੁਣ ਉਹ ਵੀ ਉਹਦਾ ਟਾਈਮ ਦਾ ਹੀ ਆਪਾਂ ਨੂੰ ਠੀਕ ਆ ਠੀਕ ਆ ਨਾ ਸੁਣਿਆ ਸੀ ਪੜਿਆ ਸੀ ਗੁਰਨਤਨ ਬਾਰੇ ਹਾਂ ਸੋ ਲੋਕ ਮੈਂ ਵੀ ਦੇਖਿਆ ਸੀ ਅੱਜ ਹੀ ਹਾਂ ਸਰਚ ਕੀਤਾ ਸੀ ਤੇ ਮੈਨੂੰ ਰਾਸਤੇ ਹਾਂ ਰਾਸਤੇ 'ਚ ਹੀ ਮਿਲਿਆ ਸੀ ਇੱਕ ਬਾਈ ਤੇ ਕਹਿੰਦਾ ਭਾਈ ਉੱਥੇ ਜ਼ਰੂਰ ਜਾ ਕੇ ਆਇਓ ਮੈਨੂੰ ਕਹਿੰਦਾ ਸੀ ਉੱਥੇ ਜ਼ਰੂਰ ਮੈਨੂੰ ਵੀ ਇੱਕ ਬੰਦਾ ਕਹਿੰਦਾ ਸੀ ਉਹਨੇ ਦੱਸਿਆ ਲੋਡ ਕੌਰਨ ਵਾਲੀ ਇਸ ਬਾਰੇ ਹਾਂ ਦਾ ਲੋਡ ਕੌਰਨ ਵਾਲੀ ਇਸ ਕਿਹੜਾ ਉਹੀ ਜਿਹੜਾ ਗਵਰਨਰ ਜਿਆ ਸੀਗਾ ਕਹਿੰਦਾ ਹਾਂ ਮੈਂ ਕਿਹਾ ਯਾਰ ਕੌਰਨ ਵਾਲੀ ਇਸ ਨੇ ਉਹੀ ਨਹੀਂ ਜਿਹੜਾ ਈਸਟ ਇੰਡੀਆ ਕੰਪਨੀ ਦਾ ਉਹ ਸੀਗਾ ਤੇ ਫਿਰ ਉਹ ਕਹਿੰਦਾ ਹਾਂ ਈਸਟ ਇੰਡੀਆ ਕੰਪਨੀ ਚ ਉਹਦਾ ਯੋਗਦਾਨ ਸੀਗਾ ਤੇ ਚਲੋ ਈਸਟ ਇੰਡੀਆ ਕੰਪਨੀ ਇੱਕ ਮੈਂ ਹੁਣ ਇਹਨਾਂ ਬਾਰੇ ਕੀ ਜਾਣਕਾਰੀ ਦਿਵਾ ਆਪਾਂ ਸਾਊਥ ਜਾਵਾਂਗੇ ਤੇ ਉੱਥੇ ਕਾਫੀ ਜਗ੍ਹਾਵਾਂ ਹੈਗੀਆਂ ਦੇਖਣ ਲਈਆਂ ਉੱਥੇ ਜਾ ਕੇ ਤੁਹਾਨੂੰ ਸਾਰਾ ਕੁਝ ਦੱਸਾਂਗਾ ਈਸਟ ਇੰਡੀਆ ਕੰਪਨੀ ਕੀ ਸੀਗੀ ਕਿੱਦਾਂ ਕੰਮ ਕਰਦੀ ਸੀ ਕਿੱਦਾਂ ਉਹਦਾ ਇੰਡੀਆ ਦੇ ਵਿੱਚ ਜਿਹੜਾ ਹੈਗਾ ਵਾਧਾ ਹੋਇਆ ਤੇ ਬਸ ਉਹਦੇ ਵਿੱਚ ਇਹਦਾ ਬੜਾ ਉਹ ਸੀਗਾ ਬੋਲਬਾਲਾ ਜਾਂ ਕਹਿੰਦੇ ਕੋਰਨ ਵਾਲੀ ਇਸ ਦਾ ਤੇ ਇਹ ਗੱਲਬਾਤ ਨਿਸ਼ੂ ਭਾਈ ਨੇ ਕੀਤੀ ਹੈ ਭਾਈ ਇਹਦੀ ਅੰਦਰ ਦਿਲੋਂ ਅਸੀ ਸੰਦੀਪ ਤੈਨੂੰ ਕਿਦਾਂ ਦਾ ਲੱਗਿਆ ਆਇਆ ਮਾਇਆ ਨਹੀਂ ਆਇਆ ਨਹੀਂ ਮੇਰੀ ਗੱਲ ਸੁਣ ਆਪਾਂ ਨੂੰ ਬਾਈ ਹੁਰੀਆ ਨੇ ਕਿਹਾ ਸੀ ਤੇ ਮੈਂ ਜਦੋਂ ਮਤਲਬ ਕਿ ਗੂਗਲ ਤੇ ਸਰਚ ਕਰਦੇ ਨਾ ਆਪਾਂ ਵੀ ਐ ਸ਼ਹਿਰ ਦੇ ਬਾਰੇ ਐ ਜ਼ਿਲ੍ਹੇ ਦੇ ਬਾਰੇ ਜਦੋਂ ਸਰਚ ਕਰਦੇ ਆ ਤੇ ਆ ਜਿਹੜਾ ਬੁੱਤ ਇਹ ਦੇਖਦਾ ਭਾਈ ਤੁਹਾਡੇ ਸਾਹਮਣੇ ਸਕਰੀਨ ਦੇ ਤੇ ਇਹਦਾ ਨਾਮ ਜ਼ਰੂਰ ਆਉਂਦਾ ਤੇ ਉਹਦੇ ਕਰਕੇ ਫਿਰ ਆਪਾਂ ਆਖਿਆ ਵੀ ਕੋਈ ਵਧੀਆ ਚੀਜ਼ ਹੋਊਗੀ ਤੇ ਆਪਾਂ ਦੇਖਣ ਚੱਲਦੇ ਆ ਤੇ ਭਾਈ ਇਹਨਾਂ ਨੇ ਪਹਿਲਾ 100 ਰੁਪਏ ਆਟੋ ਦਾ ਆਉਣ ਦਾ ਲਿੱਤਾ ਤੇ ਫਿਰ 100 ਰੁਪਏ ਟਿਕਟਾਂ ਲਿੱਤਾ 25 25 25 25 ਰੁਪਏ ਤੇ 100 ਰੁਪਏ ਹੁਣ ਭਾਈ ਇਹਨੂੰ ਆਟੋ ਵਾਲੇ ਨੂੰ ਜਾਣ ਦਾ ਦੇਵਾਂਗੇ ਤੇ ਆਪਾਂ ਗੱਲ ਕਰੀਏ ਜਿਵੇਂ ਨਿਊਸ਼ੂ ਭਾਈ ਨੇ ਰਿਵਿਊ ਦੇ ਦਿੱਤਾ ਵੀ ਭਾਈ 300 ਰੁਪਏ ਲਾਇਆ ਤੇ 300 ਰੁਪਏ ਆਪਾਂ ਕੋਈ ਖਾਣ ਪੀਣ ਦੇ ਕੀ ਲੈ ਗੁਰੂ ਖਾਣਦੇ ਤਾਂ ਬਈ ਕੰਮ ਵੀ ਆਉਂਦਾ ਆਪਣੀ ਸਿਹਤ ਵਾਸਤੇ ਤੇ ਆਪਾਂ ਆ ਚੀਜ਼ ਦੇਖਣ ਵਾਸਤੇ 25 ਕਿਲੋਮੀਟਰ ਸ਼ਹਿਰ ਦੇ ਵਿੱਚ ਆਏ ਤੇ ਇਹ ਸਾਡਾ ਇੱਕ ਸਾਵਣਾ ਵੀ ਤੱਕਾ ਹੀ ਹੋ ਗਿਆ ਠੀਕ ਹੈ ਕੋਈ ਫਲ ਫਰੂਟ ਸਕ੍ਰੀਨ ਦੇ ਸਾਹਮਣੇ ਜਿਹੜਾ ਮੰਦਿਰ ਦੇਖ ਰਿਹਾ ਹਾਂ ਇਹਨੂੰ ਸ਼ਿਵਜੀ ਦਾ ਮੰਦਿਰ ਕਿਹਾ ਜਾਂਦਾ ਹੈ ਤੇ ਇਹ ਕਹਿੰਦੇ ਕਿ ਹਜ਼ਾਰਾਂ ਸਾਲ ਪੁਰਾਣਾ ਤੇ ਇਹਨੂੰ ਇਤਿਹਾਸਿਕ ਮੰਦਿਰ ਮੰਨਿਆ ਜਾਂਦਾ ਹੈ ਤੇ ਇਹ ਜਿਹੜਾ ਮੰਦਿਰ ਹੈ ਗੰਗਾ ਨਦੀ ਦੇ ਘਾਟ ਦੇ ਉੱਤੇ ਬਸਿਆ ਹੋਇਆ ਹੈ ਤੇ ਗੱਲ ਕਰੀਏ ਜਿਵੇਂ ਆਪਾਂ ਨਿਊਜ਼ਾਂ ਵਗੈਰਾ ਦੇ ਟੀਵੀਾਂ ਉੱਤੇ ਕਾਫੀ ਸੁਣ ਰਹੇ ਹਾਂ ਵੀ ਭਾਈ ਗੰਗਾ 'ਚ ਜਿਹੜੀ ਬਾੜ ਆਈ ਹੋਈ ਹੈ ਤੇ ਉਹਦੇ ਇਹ ਹਾਲਾਤ ਹੈ ਤੇ ਆਪਾਂ ਇਸ ਟਾਈਮ ਦੇਖੀਏ ਕਿ ਗੰਗਾ ਦਾ ਧੋੜਾ ਥੋੜਾ ਜਿਹਾ ਪਾਣੀ ਘਟਿਆ ਹੋਇਆ ਹੈ ਤੇ ਗੰਗਾ ਜਿਹੜੀ ਉਹ ਅੱਗੇ ਆਪਾਂ ਸਕ੍ਰੀਨ ਤੇ ਜ਼ੂਮ ਕਰਕੇ ਦਿਖਾਉਂਦੇ ਆਂ ਇਹ ਉਹ ਅੱਗੇ ਉੱਥੇ ਬੰਦੀ ਹੈ ਤੇ ਭਾਈ ਕਹਿੰਦੇ ਜਾਲ ਸਤਾਰ ਵਦਨ ਦੇ ਕਰਕੇ ਤੇ ਜਿਹੜੀ ਆ ਇਹ ਇੱਥੇ ਜਿਹੜੇ ਦਰਖਤ ਵਗੈਰਾ ਤੁਸੀਂ ਸਾਰੇ ਦੇਖੀ ਜਾਨੇ ਹੋ ਇਹ ਜ਼ਮੀਨ ਸਾਰੀ ਉਪਜਾਊ ਹੈ ਤੇ ਇੱਥੇ ਕਹਿੰਦੇ ਪਰ ਕੇ ਇਧਰ ਪਾਣੀ ਆ ਗਿਆ ਤੇ ਹੁਣ ਕਹਿੰਦੇ ਕਿ ਹਫਤਾਕ ਹੋ ਗਿਆ ਪਾਣੀ ਘਟ ਰਿਹਾ ਤੇ ਉਹ ਜਿਵੇਂ ਦੇਖੋ ਤੁਸੀਂ ਵੀ ਉੱਚੀਆਂ ਜਗ੍ਹਾ ਜਿਹੜੀ ਬੰਨ ਬਣਿਆ ਵਾ ਗੰਗਾ ਦਾ ਉੱਥੇ ਪਾਣੀ ਥੋੜਾ ਘਟ ਦੇਖ ਰਿਹਾ ਤੇ ਇੱਥੇ ਸਾਰੀ ਕਹਿੰਦੇ ਕਿ ਜ਼ਮੀਨ ਉਪਜਾਊ ਹੈ ਤੇ ਇੱਥੇ ਝੋਨਾ ਵਗੈਰਾ ਹੁੰਦਾ ਹੈਗਾ ਤੇ ਹੁਣ ਆਪਾਂ ਵਾਪਿਸ ਗੁਰਦੁਆਰਾ ਸਾਹਿਬ ਚੱਲਦੇ ਆਂ ਜਿਹੜੀਆਂ ਪੌੜੀਆਂ ਗੰਗਾ ਨਦੀ ਵੱਲ ਜਾਂਦੀਆਂ ਆ। ਤੇ ਆਪਾਂ ਤੁਹਾਨੂੰ ਥੱਲੇ ਚੱਲ ਕੇ ਦਿਖਾਉਨੇ ਆ। ਵੀ ਪਾਣੀ ਭਾਈ ਕਿੰਨਾ ਕੁ ਵਧਿਆ ਸੀ ਇਹ ਤੇ ਹੁਣ ਘਟ ਗਿਆ। ਦੇਖ ਸਕਦੇ ਹੋ ਤੁਸੀਂ ਜਿਹੜੀ ਇੱਥੇ ਮਿੱਟੀ ਆਈ ਹੋਈ ਆ। ਕਹਿੰਦੇ ਭਾਈ ਇੱਥੋਂ ਤੱਕ ਪਾਣੀ ਆਇਆ ਵਸੀ ਆ ਤੇ ਹੌਲੀ-ਹੌਲੀ ਘਟ ਗਿਆ ਹੁਣ। ਤੇ ਇੱਧਰ ਆਪਣੇ ਸਾਥੀ ਬੈਠੇ ਆ ਤੇ ਹੁਣ ਇਹਨਾਂ ਨੂੰ ਪੁੱਛਦੇ ਆ ਭਾਈ ਗੁਰਦੁਆਰਾ ਸਾਹਿਬ ਹੀ ਚੱਲਣਾ ਆ ਕਿ ਕਿਸੇ ਹੋਰ ਪਾਸੇ ਚੱਲਣਾ ਆ ਆਪਾਂ। ਹੁਣ ਅਸੀਂ ਵਾਪਸੀ ਲੁਧਿਆਣੇ ਵੱਲ ਜਾ ਰਹੇ ਹਾਂ ਜੀ। ਤੇ ਗੱਲਬਾਤ ਕਰੀਏ ਗੁਰੂ ਘਰ ਹੀ ਜਾਵਾਂਗੇ ਨਹੀਂ ਨਹੀਂ ਮੈਂ ਕਿਤੇ ਹੋਰ ਕੋਈ ਦੇਖਣ ਨਹੀਂ ਨਹੀਂ ਮਤਲਬ ਸਾਬ ਚੱਲਾਂਗੇ ਚਲੋ ਗੁਰੂ ਘਰ ਚੱਲਾਂਗੇ ਠੀਕ ਹੈ ਤੇ ਭਾਈ ਇਹ ਬਾਈ ਨਾਲ ਗੱਲਬਾਤ ਕੀਤੀ ਵੀ ਆ ਤੇ ਆਪਾਂ ਨੂੰ ਦੋ ਤਿੰਨ ਜਗ੍ਹਾ ਜਿਹੜੀਆਂ ਘੁਮਾ ਕੇ ਤੇ ਹੁਣ ਆਪਾਂ ਨੂੰ ਵਾਪਸੀ ਗੁਰਦੁਆਰਾ ਸਾਹਿਬ ਚੱਲ ਛੱਡੂਗਾ ਚਲੋ ਭਾਈ ਮੈਨੂੰ ਓੜ ਦੋ ਗੱਡੀ ਹਾਂ ਕਾਨਵੈਂਟ ਤਾਂ ਆ ਹੀ ਗਈ ਹੋ ਜੀ ਗਾਜੀਪੁਰ ਸ਼ਹਿਰ ਚੋਂ ਆਪਾਂ ਸਿਲੰਡਰ ਲਿਆਂਦਾ ਹੁਣ ਭਾਈ ਕਹਿੰਦੇ ਰੋਟੀ ਪਾਣੀ ਇੱਥੇ ਬਣਾਇਆ ਕਰਨਾ